ਵੈਦ ਇਹੋ ਜਿਹੀਆਂ ਦਵਾਈਆਂ ਵੀ ਦੇ ਦਿੰਦੇ ਆ ਵੀ ਜਿਹਦੇ ਵਿੱਚ ਪਤਾ ਲੱਗਦਾ ਵੀ ਇਹ ਅੰਗਰੇਜ਼ੀ ਦਵਾਈ ਮਿਕਸ ਕੁੱਟ ਕੇ ਪਾਈ ਹੋਈ ਹੈ, ਸਾਫ਼ ਪਤਾ ਲੱਗਦਾ।
ਜਦੇ ਪਤਾ ਲੱਗਣਾ। ਦੇਖੋ, ਜਦੋਂ ਆਪਾਂ ਕਰਦੇ ਹਾਂ ਆਯੁਰਵੈਦ ਦਾ ਕੰਮ ਕਰਦੇ ਹਾਂ ਨਾ, ਅੰਗਰੇਜ਼ੀ ਦਵਾਈ ਤਾਂ ਖਾਣੀ ਤਾਂ ਬਾਅਦ ਦੀ ਗੱਲ ਹੈ, ਜੀਭ 'ਤੇ ਟੱਚ ਕਰਦੇ ਜਦੇ ਦੱਸ ਦਿੰਦੀ ਆ ਵੀ ਕੀ ਚੀਜ਼ ਆ।
ਹੂੰ
ਉਹਦਾ ਟੇਸਟ ਹੁਣ ਲੋਕਾਂ ਨੇ ਖਾਧੇ ਹੋਏ ਹੀ ਨੇ।
ਹੂੰ
ਜਿਹੜੇ ਬੰਦੇ ਹੁਣ ਲੱਗੇ ਹੋਏ ਅੰਗਰੇਜ਼ੀ ਦਵਾਈਆਂ 'ਤੇ ਆ, ਉਹਨਾਂ ਨੂੰ ਤਾਂ ਆਯੁਰਵੈਦ ਖਾਣ 'ਚ ਉਹਦੇ ਜਦੇ ਪਤਾ ਲੱਗ ਜਾਣਾ।
ਹੂੰ
ਸਾਡੇ ਵਾਲੀ ਦਵਾਈ ਦਾ ਅਤੇ ਉਹਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ ਮੈਂ
ਜਿਹੜੇ ਹੁਣ ਜਿਹੜੇ ਅੰਗਰੇਜ਼ੀ ਪਾਉਂਦੇ ਨੇ, ਉਹਨਾਂ ਦਾ ਤਾਂ ਹੁਣ ਰੱਬ ਹੀ ਰਾਖਾ, ਕੀ ਕਰ ਸਕਦੇ ਆਪਾਂ ਉਹਨਾਂ ਨੂੰ ਕਿਸੇ ਤੋਂ।
ਹੂੰ
ਅੱਜ ਕੱਲ੍ਹ ਜਿਸ ਮੁਲਕ ਦੇ ਵਿੱਚ ਮੈਂ ਕਈ ਵਾਰੀ ਮੈਨੂੰ ਆ ਕੇ ਕਹਿਣਗੇ ਜੀ ਸਾਡਾ ਆਹ ਸਾਡਾ ਸੋਨਾ ਭਸਮ, ਕਈ ਕੰਪਨੀ ਵਾਲੇ ਆਉਂਦੇ ਆ, ਸਾਡੀ ਸੋਨਾ ਭਸਮ ਆਹ ਰੇਟ ਆ ਔਰ ਪਿਓਰ, ਇਹਨੂੰ ਜਿੱਥੇ ਮਰਜ਼ੀ ਚੈੱਕ ਕਰਾ ਲਓ। ਮੈਂ ਆਖਿਆ ਇਸ ਮੁਲਕ ਦੀ ਗੱਲ ਕਰਦਾ ਜਿੱਥੇ ਬੱਚਿਆਂ ਨੂੰ ਜੰਮਦਿਆਂ ਨੂੰ ਯਾਰ ਦੁੱਧ ਨਹੀਂ ਪਿਓਰ ਮਿਲਦਾ, ਸੋਨਾ ਕਿੱਥੋਂ ਪੂਰਾ ਦੇ ਦੋਗੇ? ਜਿਸ ਬੱਚਿਆਂ ਨੂੰ ਜੰਮਦਿਆਂ ਨੂੰ ਦੁੱਧ ਪੂਰਾ ਨਹੀਂ ਪਿਓਰ ਮਿਲ ਸਕਦਾ, ਬਾਕੀ ਚੀਜ਼ਾਂ 'ਤੇ ਕਿੱਥੋਂ ਆਸ ਰੱਖੀ ਜਾਂਦੀ ਆ? ਇਸ ਕਰਕੇ ਅਸੀਂ ਕਦੇ ਇਹਦੇ ਨਾਲ ਸਮਝੌਤਾ ਨਹੀਂ ਕਰਦੇ, ਕਦੇ ਅਸੀਂ ਬ੍ਰਾਂਡ ਮਾੜਾ ਨਹੀਂ ਵਰਤਦੇ।
ਹੂੰ ਮੈਂ ਸੁਣਿਆ ਤੁਸੀਂ ਪਹਿਲਾਂ ਨੁਸਖਾ ਦੱਸਿਆ ਸੀ, ਹੁਣ ਨੁਸਖਾ ਆਪ ਬਣਾ ਕੇ ਵੀ ਰੱਖ ਲਿਆ।
ਨਹੀਂ, ਲੋਕਾਂ ਨੂੰ ਬਣ ਲੋਕ ਜਿੰਨੇ ਵੀ ਹੈਗੇ ਉਹਨਾਂ ਨੂੰ ਬਹੁਤ ਮੈਨੂੰ ਆਉਂਦੇ ਵੀ ਭੇਜ ਦਿਓ ਜੀ, ਅਸੀਂ ਵਟਸਐਪ WhatsApp 'ਤੇ ਉਹਨਾਂ ਨੂੰ ਭੇਜ ਭੇਜ ਕੇ ਇਹਨਾਂ ਦੀਆਂ ਫੋਟੋਆਂ ਵੀ ਥੱਕ ਗਿਆ।
ਹੂੰ
ਲੇਕਿਨ ਉਹ ਇੱਕ ਹੀ ਮੈਨੂੰ ਪਿਛਲੇ ਮੇਰੇ ਖਿਆਲ ਹਫ਼ਤਾ ਕੁ ਹੋ ਗਿਆ, ਮੋਹਾਲੀ ਤੋਂ ਫੋਨ ਆਇਆ। ਉਹ ਸਰਦਾਰ ਜੀ ਨੇ ਨੁਸਖਾ ਤਾਂ ਬਣਾ ਲਿਆ, ਸਮਾਨ ਲਿਆਂਦਾ, ਮੈਨੂੰ ਕਹਿੰਦਾ ਵੈਦ ਜੀ ਸੱਤਰ ਹਜ਼ਾਰ ਰੁਪਇਆ ਲੱਗ ਗਿਆ ਵੀ ਇਹ ਨੁਸਖਾ ਤਾਂ ਬੜਾ ਮਹਿੰਗਾ। ਮੈਂ ਕਿਹਾ ਯਾਰ ਸੱਤਰ ਹਜ਼ਾਰ ਜ਼ਿਆਦਾ ਲਾ ਲਿਆ, ਵੀ ਪੰਤਾਲੀ ਕੁ ਹਜ਼ਾਰ ਦਾ ਬਣਦਾ ਇਹ, ਬਿਆਲੀ ਤਰਤਾਲੀ ਕੁ ਹਜ਼ਾਰ ਦਾ ਸਮਾਨ ਬਣਦਾ, ਵੀ ਸੱਤਰ ਹਜ਼ਾਰ ਜ਼ਿਆਦਾ ਲਾ ਲਿਆ।
ਹੂੰ ਹੂੰ
ਕਹਿੰਦਾ ਉਹਨਾਂ ਨੇ ਆਹ ਰੇਟ ਲਾਇਆ। ਮੈਂ ਕਿਹਾ ਵੀ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਪਹਿਲੀ ਗੱਲ ਤਾਂ ਚਲੋ ਸੱਤਰ ਵੀ ਲੱਗ ਗਿਆ ਹੋਊਗਾ ਉਹਦਾ, ਫਿਰ ਵੀ ਇਹ ਕਿਹਾ ਨਹੀਂ ਜਾ ਸਕਦਾ ਕਿ ਉਹਨਾਂ ਨੇ ਉਹਨਾਂ ਨੂੰ ਕੋਈ ਚੀਜ਼ਾਂ ਪਿਓਰ ਵੀ ਦਿੱਤੀਆਂ, ਕਿਉਂਕਿ ਆਯੁਰਵੈਦ ਨੂੰ ਬੇੜਾ ਗਰਕ ਕਰਨ ਵਾਲੇ ਸਾਡੇ ਪੰਸਾਰੀ ਭਰਾ ਵੀ ਬਹੁਤ ਸਿਰੇ ਤੱਕ ਕਰ ਜਾਂਦੇ ਨੇ, ਸਿਰੇ ਤੱਕ ਜਾਂਦੇ ਨੇ।
ਪਿਓਰ ਵੀ ਦੇ ਹੂੰ ਸਿਰੇ ਤੱਕ ਜਾਂਦਾ।
ਇਹਨਾਂ ਨੂੰ ਕੋਈ ਚੀਜ਼ ਮੰਗੋ ਤੁਸੀਂ, ਤੁਸੀਂ ਮੰਨ ਲਓ ਵੀ ਸਫੈਦ ਮੂਸਲੀ ਮੰਗ ਲਈ, ਉਹਨਾਂ ਨੇ ਦੇ ਤੀ। ਤੁਸੀਂ ਕਹੋ ਜੀ ਸਾਨੂੰ ਪਾਨ ਦੀ ਜੜ ਚਾਹੀਦੀ ਆ, ਹੁਣ ਉਹਦੇ ਕੋਲੇ ਅੰਦਰ ਹੋਵੇ ਜਾਂ ਨਾ ਹੋਵੇ, ਉਹਨੇ ਅੰਦਰ ਵੜ ਕੇ ਸਾਨੂੰ ਲਿਆ ਕੇ ਜ਼ਰੂਰ ਦੇ ਦੇਣੀ, ਚਾਹੇ ਕਿਸੇ ਚੀਜ਼ ਦੀ ਜੜ ਆ, ਸਾਨੂੰ ਕੀ ਪਤਾ ਉਹਦੀ ਕਾਹਦੀ ਜੜ ਆ।
ਹੂੰ ਸਾਨੂੰ ਕੀ ਪਤਾ।
ਇੱਦਾਂ ਇਹਨਾਂ ਦਾ ਵੀ ਬੇੜਾ ਬਹਿੰਦਾ। ਜੇ ਇਹ ਪਿਓਰ ਐਨ ਕੰਮ ਕਰਨ ਨਾ ਤੇ ਆਯੁਰਵੈਦ ਤਾਂ ਥੱਲੇ ਆਉਂਦਾ ਹੀ ਨਾ ਪਹਿਲੀ ਗੱਲ ਤੇ, ਔਰ ਜੇ ਹੁਣ ਵੀ ਟਿਕ ਜਾਣ ਤਾਂ ਹੁਣ ਵੀ ਇਹ ਬਹੁਤ ਛੇਤੀ ਉੱਪਰ ਜਾਊਗਾ।
ਹੂੰ ਹੂੰ
ਆਯੁਰਵੈਦ ਦਾ ਬੇੜਾ ਬਿਠਾਉਣ ਵਾਲੇ ਸਾਡੇ ਪੰਸਾਰੀ ਭਰਾ ਵੀ ਵਿੱਚ ਨੇ, ਇਹਨਾਂ ਨੂੰ ਵੀ ਬੇਨਤੀ ਆ ਵੀ ਸਮਾਨ ਪਿਓਰ ਦੇ ਦਿਆ ਕਰੋ, ਪੈਸੇ ਤੁਹਾਡੇ ਕੋਲ ਵੀ ਕੋਈ ਨਹੀਂ ਘਟਾਉਂਦਾ,
ਹੂੰ ਹੂੰ ਕੋਈ ਆ ਕੇ ਕਹਿੰਦਾ ਨਹੀਂ ਆ।
ਕੋਈ ਨਹੀਂ ਕਹਿੰਦਾ।
ਹੂੰ
ਤੁਸੀਂ ਦਸ ਰੁਪਏ ਵਾਲੀ ਚੀਜ਼ ਦੇ ਚਾਹੇ ਸੌ ਮੰਗਦੇ ਹੋ, ਅਗਲਾ ਦਿੰਦਾ, ਪਰ ਯਾਰ ਘੱਟ ਤੋਂ ਘੱਟ ਉਹਨੂੰ ਚੀਜ਼ ਪਿਓਰ ਦੇ ਦਿਓ ਤਾਂ ਕਿ ਪਤਾ ਲੱਗੇ ਵੀ ਉਹਨੂੰ ਖਾਧੀ ਦਾ ਵੀ ਪਤਾ ਲੱਗੇ, ਦੁਬਾਰਾ ਤੁਹਾਡੇ ਕੋਲ ਵਾਰ-ਵਾਰ ਆਵੇ।
ਹੂੰ ਇੱਕ ਇਹ ਵੀ ਗੱਲ ਨਾ, ਅੱਜ ਕੱਲ੍ਹ ਇੰਸਟਾਗ੍ਰਾਮ ਖੋਲੋ ਤਾਂ ਸ਼ੀਲਾਜੀਤ ਨੂੰ ਤਾਂ ਐਂ ਪ੍ਰਮੋਟ ਕੀਤਾ ਗਿਆ ਵੀ ਸ਼ੀਲਾਜੀਤ ਦੇ ਤਾਂ ਫਾਇਦੇ ਹੀ ਬਹੁਤ ਹੈ, ਸ਼ੀਲਾਜੀਤ ਬਿਨਾਂ ਤਾਂ ਤੁਸੀਂ ਕੁਝ ਕਰ ਨਹੀਂ ਸਕਦੇ। ਜਿੰਮ ਜਾਣ ਵਾਲਿਆਂ ਨੂੰ ਕਿਹਾ ਜਾਂਦਾ ਪ੍ਰੋਟੀਨ ਛੱਡ ਦਿਓ, ਤੁਸੀਂ ਸ਼ੀਲਾਜੀਤ ਹੀ ਵਰਤਣੀ ਸ਼ੁਰੂ ਕਰ ਦਿਓ। ਜੇ ਕਿਸੇ ਦਾ ਵਿਆਹ ਨਵਾਂ ਨਵਾਂ ਹੁੰਦਾ, ਉਹਨੂੰ ਵੀ ਕਹਿ ਦਿੰਦੇ ਤੁਸੀਂ ਸ਼ੀਲਾਜੀਤ ਵਰਤਿਆ ਕਰੋ। ਕੋਈ ਵੀ ਬਿਮਾਰੀ ਹੈ, ਸ਼ੀਲਾਜੀਤ ਨੂੰ ਤਾਂ ਇੰਸਟਾਗ੍ਰਾਮ ਤੇ ਇੰਨਾ ਕੁ ਪ੍ਰਮੋਟ ਕੀਤਾ ਜਾ ਰਿਹਾ ਵੀ ਬਸ ਇਹੀ ਲਈ ਚੱਲੋ, ਇਹ ਤੁਹਾਨੂੰ ਬਹੁਤ ਪਾਵਰ ਦੇਗਾ। ਪਰ ਅਸਲ ਦੇ ਵਿੱਚ ਜਦੋਂ ਕੰਪਨੀਜ਼, ਵੱਖ-ਵੱਖ ਕੰਪਨੀਜ਼ ਦੀ ਜਦੋਂ ਟੈਸਟਿੰਗ ਹੁੰਦੀ ਹੈ ਤਾਂ ਸ਼ਿਲਾਜੀਤ ਦੇ ਵਿੱਚ ਕਈਆਂ ਨੇ ਤਾਂ ਲੈਡ ਵੀ, ਜਿਹੜਾ ਆਪਾਂ ਪੈਨਸਲ ਦਾ ਸਿੱਕਾ ਹੁੰਦਾ ਸੀ, ਉਹ ਤੱਕ ਪਾ ਕੇ ਵੇਚਦੇ ਪਏ ਨੇ।
ਨਹੀਂ, ਬਿਲਕੁਲ। ਦੇਖੋ, ਜਿਹੜੀ ਸ਼ਿਲਾਜੀਤ ਆ ਨਾ, ਸ਼ਿਲਾਜੀਤ ਵਰਗੀ ਕੋਈ ਦਵਾਈ ਨਹੀਂ। ਮੈਂ ਵੀ ਕਹਿੰਦਾ ਇਹ ਜਿੰਨਾ ਅਸੀਂ ਪੜ੍ਹਿਆ, ਜਿੰਨਾ ਇਹਨੂੰ ਪੜ੍ਹਿਆ ਔਰ ਜਿੰਨਾ ਇਹ ਪਿੱਛੇ ਤੱਕ ਜਾਈਏ ਤਾਂ ਆਯੁਰਵੈਦ ਐਡੀ ਵੱਡੀ ਗੱਲ ਕਹਿ ਗਿਆ ਕਿ ਸ਼ਿਲਾਜੀਤ ਜਿਸ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕਿਲੋ ਯੂਜ਼ ਕਰ ਲਈ, ਆਪਣੀ ਜ਼ਿੰਦਗੀ 'ਚ ਇੱਕ ਕਿਲੋ ਯੂਜ਼ ਕਰ ਲਈ ਨਾ ਸ਼ਿਲਾਜੀਤ, ਕਹਿੰਦੇ ਉਹ ਰੋਗ ਮੁਕਤ ਹੋ ਜਾਂਦਾ।
ਅੱਛਾ।
ਐਡੀ ਵੱਡੀ ਗੱਲ ਸ਼ਿਲਾਜੀਤ ਬਾਰੇ ਆਯੁਰਵੈਦ ਕਹਿ ਰਿਹਾ।
ਐਡੀ ਵੱਡੀ ਸ਼ਿਲਾਜੀਤ ਬਾਰੇ।
ਇਹ ਸਾਡੇ ਬੰਦਿਆਂ ਨੇ ਇਹਨੂੰ ਇੱਕ ਸੈਕਸ ਵਾਲੀ ਚੀਜ਼ ਦੇ ਨਾਲ ਜੋੜ ਲਿਆ, ਬਦਨਾਮ ਕਰ ਲਿਆ ਵੀ ਸ਼ਿਲਾਜੀਤ ਤਾਂ ਜੀ ਆਹ, ਸ਼ਿਲਾਜੀਤ ਤਾਂ ਜੀ ਇਹ, ਇਹ ਨਹੀਂ ਹੈਗਾ। ਸ਼ਿਲਾਜੀਤ ਗਰਮੀ ਸਰਦੀ ਖਾਣ ਵਾਲੀ ਚੀਜ਼ ਆ ਜਿਹਨੂੰ ਬੇਝਿਜਕ ਹੋ ਕੇ ਖਾਧਾ ਜਾ ਸਕਦਾ। ਤਸੀਰ ਦੇਖ ਕੇ ਇਹ ਵੀ ਨਾਲ ਆ ਜਾਂਦਾ ਵੀ ਤਸੀਰ ਦੇਖੋ ਉਹਦੀ।
ਅੱਛਾ।
ਅਸੀਂ ਤਸੀਰ ਅਸੀਂ ਸ਼ਿਲਾਜੀਤ ਜਿਹੜੀ ਆ ਬਹੁਤ ਸ਼ਾਨਦਾਰ ਸ਼ਿਲਾਜੀਤ ਆ, ਕੰਪਨੀ ਵਾਲੇ ਇੱਥੇ ਆਉਂਦੇ ਨੇ, ਚੁੱਪ ਕਰਕੇ ਚਲੇ ਜਾਂਦੇ ਆ। ਜਦੋਂ ਅਸੀਂ ਡੱਬਾ ਖੋਲ੍ਹੀਦਾ ਨਾ, ਪੂਰਾ ਹਾਲ ਜਿਹੜਾ ਪਤਾ ਲੱਗ ਜਾਂਦਾ ਵੀ ਸ਼ਿਲਾਜੀਤ ਖੁੱਲ੍ਹ ਗਿਆ ਡੱਬਾ।
ਹੂੰ।
ਇੰਨੀ ਮਤਲਬ ਵਧੀਆ ਸਾਡੇ ਕੋਲ ਪਈ ਆ। ਤਿੰਨ ਤਰ੍ਹਾਂ ਦੀ ਪਈ ਆ ਮੇਰੇ ਕੋਲ, ਇੱਕ ਨੂੰ ਤਾਂ ਦੇਖ ਕੇ ਵੀ ਦਿਲ ਨਹੀਂ ਕਰਦਾ ਵੀ ਇਹ ਕੀ ਮਜ਼ਾਕ ਕਰਦੇ ਹੋ ਯਾਰ ਸ਼ਿਲਾਜੀਤ ਨਾਲ। ਫਿਰ ਜਿਹੜੇ ਜਿਹੜੀ ਡਾਇਰੈਕਟ ਸ਼ਿਲਾਜੀਤ ਖਾਧੀ ਜਾਂਦੀ ਆ, ਉਹ ਤਾਂ ਦੁੱਧ ਦੇ ਵਿੱਚ ਘੋਲ ਕੇ ਥੋੜ੍ਹੀ ਬਹੁਤੀ ਮਾਤਰਾ 'ਚ ਲਈ ਜਾਂਦੀ ਆ। ਫਿਰ ਅਸੀਂ ਕੈਪਸੂਲ ਜਿਹੜੇ ਭਰਾਉਂਦੇ, ਜਿਹੜੇ ਬੰਦੇ ਮਤਲਬ ਲੇਡੀ ਜੈਂਟਸ ਨੂੰ ਵੀ ਦਿੰਦੇ ਹਾਂ ਅਸੀਂ, ਲੇਡੀਜ਼ ਨੂੰ ਵੀ ਦੇ ਦਿੰਦੇ ਹਾਂ।
ਹੂੰ।
ਇਹਦੇ 'ਚ ਮੰਡੂਰ ਭਸਮ ਨਾਲ ਪਾਈ ਆ,
ਅੱਛਾ।
ਸ਼ਿਲਾਜੀਤ ਨਾਲ ਆ। ਜੇ ਇਹ ਗਰਮ ਆ ਤਾਂ ਠੰਡਾ ਵੀ ਨਾਲ ਆ। ਇਹ ਬਾਰਾਂ ਮਹੀਨੇ ਖਾਧੀ ਜਾਂਦੀ ਆ। ਸ਼ਿਲਾਜੀਤ ਸਾਡੇ ਮਸਲਜ਼ ਨੂੰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰਦੀ ਆ।
ਹੂੰ।
ਸਾਡੇ ਮਸਲ ਜਿਹੜੇ ਆ, ਜਿੰਨੇ ਸ਼ੂਗਰ ਵਾਲੇ ਬੰਦੇ ਨੇ, ਸਾਰਿਆਂ ਨੂੰ ਸ਼ਿਲਾਜੀਤ ਨਾਲ ਖਾਣੀ ਚਾਹੀਦੀ ਆ। ਮਸਲ ਜਿਹੜੇ ਆ, ਸ਼ੋਲਡਰ ਸ਼ੋਲਡਰ ਜਿਹੜੇ ਫੋਰਜਿੰਗ ਹੋ ਜਾਂਦੀ ਆ, ਇਹ ਚੀਜ਼ਾਂ ਤੋਂ ਬਚਾ ਕੇ ਰੱਖਦੀ ਆ।
ਹੂੰ।
ਡੈੱਡ ਮਸਲ ਕੱਢਦੀ ਦੀ ਆ, ਨਵੇਂ ਮਸਲ ਨੂੰ ਇਹ ਬਣਾਉਂਦੀ ਆ ਇਹ।
ਹੂੰ।
ਹਾਂ, ਇਹਦੇ ਫਾਇਦੇ ਤਾਂ ਜੇ ਨੈੱਟ 'ਤੇ ਦੇਖਣ ਲੱਗ ਜਾਓ, ਮੈਂ ਕਿਹਾ ਸਾਰੀ ਦਿਹਾੜੀ ਲੱਗ ਜਾਣਗੇ ਤੁਹਾਨੂੰ।
ਅੱਛਾ।
ਇੰਨੀ ਵਧੀਆ ਚੀਜ਼ ਹੈ ਇਹ।
ਪਰ ਅਸਲ ਦੇ ਵਿੱਚ ਪਤਾ ਕਿੱਦਾਂ ਲੱਗੇ ਓਰੀਜਨਲ ਓਰੀਜਨਲ ਕਿਹੜੀ ਹੈ, ਡੁਪਲੀਕੇਟ ਕਿਹੜੀ ਹੈ, ਇਹ ਨਹੀਂ ਪਤਾ ਲੱਗਦਾ। ਕੋਈ ਸ਼ਿਲਾਜੀਤ ਕਹਿ ਤਾਂ ਦਿੰਦੇ ਆ, ਕੋਈ ਕਹਿੰਦਾ ਵੀ ਸ਼ਿਲਾਜੀਤ ਐ ਲੰਬੀ ਖਿੱਚੀ ਜਾਂਦੀ ਹੈ ਤਾਂ ਅਸਲੀ ਹੈ, ਕੋਈ ਕਹਿੰਦਾ ਇੱਦਾਂ ਡੁਪਲੀਕੇਟ ਹੈ। ਉਹ ਪਤਾ ਹੀ ਨਹੀਂ ਲੱਗਦਾ ਅਸਲੀ ਕਿਹੜੀ ਹੈ, ਡੁਪਲੀਕੇਟ ਕਿਹੜੀ ਹੈ।
ਨਹੀਂ, ਇੱਦਾਂ ਦੀ ਨਹੀਂ ਗੱਲ। ਮੈਂ ਤੁਹਾਨੂੰ ਦੱਸੀ ਜਾਂਦਾ ਵੀ ਲੋਕਾਂ ਨੇ ਨਕਲੀ ਆਂਡੇ ਬਣਾਤੇ ਯਾਰ, ਉਹ ਨਹੀਂ ਪਛਾਣੇ ਜਾਂਦੇ। ਠੀਕ ਆ, ਸ਼ਿਲਾਜੀਤ ਤਾਂ ਇੱਕ ਖੁੱਲ੍ਹਾ ਭਾਂਡਾ ਹੈ, ਲੋਕਾਂ ਨੇ ਤਾਂ ਆਂਡੇ ਬੰਦ ਕਰਤੇ, ਉਹ ਨਹੀਂ ਪਤਾ ਲੱਗਦਾ ਨਕਲੀ ਅਸਲੀ ਦਾ। ਕਿਵੇਂ ਪਤਾ ਕਰ ਸਕਦੇ ਹੋ ਤੁਸੀਂ? ਤੁਸੀਂ ਕੱਚ ਵਾਲੀ ਚਾਹੀਦੀ ਉਹਨਾਂ ਨੇ ਕੱਚ ਵਰਗੀ ਬਣਾ ਦੇਣੀ, ਤੁਸੀਂ ਤਾਰ ਲੰਬੀ ਵਾਲੀ ਕਹੇ ਉਹ ਤੋਂ ਬਣਾ ਦੇਣੀ ਆ, ਜੋ ਮਰਜ਼ੀ ਬਣਵਾ ਲਓ ਇਹਨਾਂ ਤੋਂ। ਪਰ ਇੱਕ ਅਨੁਭਵ ਹੁੰਦਾ। ਹੁਣ ਤਿੰਨੇ ਤਰ੍ਹਾਂ ਦੀ ਪਈ ਆ, ਤੁਸੀਂ ਦੇਖ ਲਓ। ਤੁਸੀਂ ਸ਼ਾਇਦ ਦੇਖੀ ਜਾਂ ਨਹੀਂ ਦੇਖੀ, ਲੇਕਿਨ ਜਦੋਂ ਤੁਸੀਂ ਤਿੰਨੇ ਨੂੰ ਦੇਖੋਗੇ ਨਾ, ਤੁਸੀਂ ਜਦੇ ਹੱਥ ਰੱਖ ਦੇਣਾ ਕਿ ਆਹੀ ਵਧੀਆ ਲੱਗੀ ਆ।
ਤੁਹਾਡੇ।